ਲਗਾਤਾਰ ਲੁੱਟਾਂ ਖੋਹਾਂ ਹੋ ਚੁੱਕੀਆਂ ਹਨ ਭੱਦੀ ਰੋਡ ਦੇ ਉੱਤੇ, ਕਿਉਂਕਿ ਭੱਦੀ ਰੋਡ ਦੀ ਜੇ ਮੈਂ ਗੱਲ ਕਰਾਂ, ਬਾਜ਼ਾਰ ਪੂਰਾ ਭਰਿਆ ਰਹਿੰਦਾ, ਹਰ ਵੇਲੇ ਭੀੜ ਰਹਿੰਦੀ ਹੈ। ਉਸ ਭੀੜ ਦੇ ਵਿੱਚ ਵੀ ਲੁੱਟਾਂ ਖੋਹਾਂ ਹੋ ਰਹੀਆਂ ਤੇ ਵਾਰਡ ਨੰਬਰ 5 ਦੀ ਪਲਵਿੰਦਰ ਕੌਰ ਦੇ ਨਾਲ ਜਿਹੜੀ ਹੈ ਲੁੱਟ ਖੋਹ ਹੋਈ ਹੈ।
ਜੀ, ਮੈਂ ਨਾ ਸ਼ਾਪਿੰਗ ਕਰਨ ਆਈ ਸੀਗੀ।
ਹਾਂਜੀ।
ਤੇ ਜਿਵੇਂ ਮੈਂ ਵਰਧਮਾਨ ਵਾਲਿਆਂ ਦੇ ਆਈ ਤੇ ਇੱਕ ਲੇਡੀਜ਼ ਮੇਰੇ ਮੋਹਰੇ ਹੋ ਗਈ ਤੇ ਉਹ ਨਾ ਅੰਦਰ ਨੂੰ ਬਾਹਰ ਨੂੰ ਦਰਵਾਜ਼ਾ ਖੋਲ ਰਹੀ ਸੀ। ਮੈਂ ਉਹਨੂੰ ਕਿਹਾ, ਮੈਡਮ, ਅੰਦਰ ਨੂੰ ਖੋਲੋ। ਮੈਂ ਦਰਵਾਜ਼ਾ ਫੜ ਕੇ ਅੰਦਰ ਨੂੰ ਖੋਲਣ ਲੱਗੀ, ਜਿਹੜੀ ਪਿਛਲੀ ਸੀ ਉਹਨੇ ਮੇਰੇ ਪਰਸ, ਜਿਹੜਾ ਬੈਗ ਸੀਗਾ, ਉਹਨੂੰ ਬਲੇਡ ਨਾਲ ਕੱਟ ਕੇ ਵਿੱਚੋਂ ਮੇਰੀ ਕਿੱਟ ਕੱਢ ਲਈ। ਉਹਦੇ ਵਿੱਚ ਮੇਰੇ ਸਾਰੇ ਪ੍ਰੂਫ ਸੀਗੇ। ਇੱਕ 28,000 ਰੁਪਈਆ ਸੀ, ਇੱਕ 14,000, ਇੱਕ 5000।
ਅੱਛਾ ਜੀ।
ਤੇ ਮੁੜ ਕੇ ਮੈਂ ਅੰਦਰ ਗਈ, ਲਹਿੰਗੇ ਲੁੰਗੇ ਦੇਖੇ, ਮੈਨੂੰ ਨਹੀਂ ਪਤਾ ਲੱਗਿਆ। ਮੁੜ ਕੇ ਮੈਂ ਛਾਬੜੇ ਵਾਲਿਆਂ ਦੇ ਚਲੀ ਗਈ, ਉੱਥੇ ਮੈਂ ਲਹਿੰਗੇ ਦੇਖੇ, ਮੇਰੇ ਪਸੰਦ ਆ ਗਏ। ਜਦ ਮੈਂ ਪੈਸੇ ਕੱਢਣ ਲੱਗੀ ਤਾਂ ਮੇਰਾ ਜਿਹੜਾ ਬੈਗ ਸੀ ਸਾਰਾ ਬਲੇਡ ਨਾਲ ਵੱਢਿਆ ਵਾ ਸੀ। ਪਾਲਦੀ ਤੀ ਪਿਛਲੀ ਮੈਂ ਦੇਖੀ ਨਹੀਂ, ਮੋਹਰਲੀ ਜਿਹੜੀ ਸੀਗੀ ਉਹਨੇ ਮਹਿੰਦੀ ਰੰਗਾ ਸੂਟ ਪਾਇਆ ਸੀ, ਚੁੰਨੀ ਉਹਦੇ ਤੀ, ਐਡੇ ਐਡੇ ਲੰਬੇ ਵਾਲ ਸੀ, ਗੋਲ ਜਿਹੜਾ ਚਿਹਰਾ ਸੀ ਉਹ ਗੋਲ ਸੀਗਾ। ਇੱਦਾਂ ਲੱਗ ਰਹੀਆਂ ਸੀ ਕਿ ਚੰਗੇ ਪਰਿਵਾਰ ਨਾਲ ਜਿਹੜੀਆਂ ਇਹ ਅਟੈਚ ਹੈਗੀਆਂ।
ਮਹਿਲਾਵਾਂ ਨੇ ਦਾ ਇੱਕ ਗਰੋਹ, ਜਿਹਦੇ ਵਿੱਚ CCTV footage ਦੇ ਵਿੱਚ ਦੋ ਮਹਿਲਾਵਾਂ ਨਜ਼ਰ ਆ ਰਹੀਆਂ ਹਨ ਤੇ ਉਹ ਮਹਿਲਾਵਾਂ ਨੇ ਉਹਨਾਂ ਦੇ ਨਾਲ ਬਿਲਕੁਲ ਉਹਨੂੰ ਘੇਰਾ ਪਾ ਕੇ, ਇੱਕ ਅੱਗੇ ਇੱਕ ਪਿੱਛੇ ਹੋ ਕੇ ਪਰਸ ਉਹਦਾ ਚੋਰੀ ਕੀਤਾ। ਉਸ ਪਰਸ ਦੇ ਵਿੱਚ ਉਹਦੀ ਨਗਦੀ ਸੀਗੀ, ਉਹਦੇ ਡਾਕੂਮੈਂਟ ਸੀਗੇ, ਉਹਦਾ ATM ਸੀਗਾ, ਉਹ ਸਾਰੇ ਚੋਰੀ ਕਰਕੇ ਲੈ ਗਏ ਤੇ ਪੁਲਿਸ
ਉਹਦੇ ਵਿੱਚ ਇੱਕ ਲੇਡੀਜ਼ ਕੋਈ ਸ਼ਾਪਿੰਗ ਕਰਨ ਆਏ ਸੀ ਜੀ, ਜਿਨ੍ਹਾਂ ਦਾ ਨਾਮ ਬਾਅਦ ਚ ਪਲਵਿੰਦਰ ਕੌਰ ਵਾਈਫ ਪਵਨਜੀਤ ਪਤਾ ਲੱਗਾ ਸੀ। ਵਾਰਡ ਨੰਬਰ 5 Balachaur ਦੇ ਰਹਿਣ ਵਾਲੇ ਸੀ। ਇੱਕ ਉਹ ਆਪਣੇ ਹੋਰ ਰਿਸ਼ਤੇਦਾਰਾਂ ਦੇ ਨਾਲ ਮਾਰਕੀਟ ਵਿੱਚ ਆਏ ਸੀਗੇ। ਇਹ ਸ਼ਾਪਿੰਗ ਕਰਦੇ ਹੋਏ ਜਦੋਂ ਇੱਥੋਂ ਗਹੂਣ ਰੋਡ ਤੋਂ ਭੱਦੀ ਰੋਡ ਗਏ ਆ ਇਲੀ ਜੈਨ, ਤੇ ਦੋ ਜਿਹੜੀਆਂ ਲੇਡੀਜ਼ ਸੀਗੀਆਂ ਇਹਨਾਂ ਦਾ ਪਿੱਛਾ ਕਰ ਰਹੀਆਂ ਸੀਗੀਆਂ। ਇਹਨਾਂ ਦੇ ਕੋਲ ਇੱਕ ਵੱਡਾ ਪਰਸ ਸੀਗਾ। ਇਹਨਾਂ ਨੂੰ ਲੇਡੀਜ਼ ਨੂੰ ਲੱਗਾ ਕਿ ਕੁਝ ਜ਼ਿਆਦਾ ਇਹਦੇ ਵਿੱਚ ਅਮਾਉਂਟ ਹੋਊਗੀ ਜਾਂ ਕੁਛ ਹੈ, ਤੇ ਉੱਥੇ ਇਲੀ ਜੈਨ ਦੇ ਗੇਟ ਤੇ ਜਾ ਕੇ ਇਹਨਾਂ ਨੇ ਅੰਦਰ ਐਂਟਰੀ ਦੁਕਾਨ ਤੇ ਜਦੋਂ ਲਈ ਆ, ਤੇ ਉਹਦੇ ਪਿੱਛੇ ਇਹਨਾਂ ਨੇ ਆਪਸ ਵਿੱਚ ਉਹਨਾਂ ਨੂੰ ਉੱਥੇ ਇੱਕ ਤਰ੍ਹਾਂ ਦਾ ਗ੍ਰਿਪ ਜਿਹਾ ਕਰ ਲਿਆ, ਝੁਰਮਟ ਜਿਹਾ ਬਣਾ ਕੇ, ਤੇ ਉੱਥੇ ਇਹਨਾਂ ਦਾ ਜਿਹੜਾ ਉਹ ਪਰਸ ਵਿੱਚ ਇੱਕ ਛੋਟਾ ਪਰਸ ਸੀਗਾ ਜੋ ਲੇਡੀ ਨੇ ਦੱਸਿਆ, ਤੇ ਉਹਦੇ ਵਿੱਚੋਂ ਉਹਨਾਂ ਕੁਝ ਡਾਕੂਮੈਂਟ ਸੀ ਔਰ ਕੁਛ ਜਿਹੜੀ ਉਹ ਨਗਦੀ ਸੀ, ਉਹ ਇਹਨਾਂ ਨੇ ਉਹ 'ਚੋਂ ਚੋਰੀ ਕਰ ਲਈ ਸੀ। ਉਹ ਤਿੱਖੀ ਚੀਜ਼ ਮਾਰ ਕੇ ਉਹਨੂੰ ਪਾੜ ਕੇ ਉਹਦੇ ਚੋਂ ਚੋਰੀ ਕਰ ਲਿਆ।